ਆਓ ਅੱਜ ਆਪਾਂ ਅੱਠ ਮੋਡਿਊਲ ਸ਼ੀਟ ਦੀ ਸਵਿਚਿੰਗ ਐਂਡ ਪਲੱਗ ਰੈਗੂਲੇਟਰ ਤੇ ਏਸੀ ਪੁਆਇੰਟ ਬਾਰੇ ਜਾਣਕਾਰੀ ਲੈਂਦੇ ਹਾਂ। ਫਸਟ ਕਰੋ, ਫਰਜ਼ ਕਰੋ ਵੀ ਜੇ ਮੰਨ ਕੇ ਚਲੋ ਵੀ ਖੱਬੇ ਹੱਥ, ਖੱਬੇ ਵਾਲੀ ਸਾਈਡ ਤੇ ਬੈੱਡ ਹੋਣ, ਤੇ ਆਪਾਂ ਨੂੰ ਪਲੱਗ ਕਿੱਧਰਲੇ ਪਾਸੇ ਲਾਉਣਾ ਚਾਹੀਦਾ ਹੈ? ਪਲੱਗ ਆਪਾਂ ਨੂੰ ਸੱਜੇ ਹੱਥ ਲਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਇੱਕ ਪਲੱਗ ਲਾਵਾਂਗੇ, ਯਾਨੀ ਕਿ ਫ ਆਪਣੇ ਕੋਲੇ ਜਿਹੜਾ ਬੈੱਡ ਹੈਗਾ, ਬੈੱਡ ਦੇ ਕੋਲ ਜਿਹੜਾ ਬੋ ਬੋਰਡ ਲੱਗਿਆ ਹੋਇਆ, ਉਹਦੀ ਸੱਜੇ ਖੱਬੇ ਵਾਲੀ ਸਾਈਡ 'ਤੇ ਹੈਗਾ ਹੈ। ਖੱਬੇ ਵਾਲੀ ਸਾਈਡ 'ਤੇ ਕੀ ਆ ਹੈਗਾ? ਬੈੱਡ ਆ, ਅਤੇ ਆਪਾਂ ਸੱਜੇ ਪਾਸੇ ਲਾਉਣਾ ਪਲੱਗ। ਅਸੀਂ ਸੱਜੇ ਪਾਸੇ ਲਾ ਦੇਣੇ ਪਲੱਗ, ਠੀਕ ਆ ਜੀ। ਇਸ ਤੋਂ ਬਾਅਦ ਕੀ ਕਰਨਾ? ਇਹਦਾ ਸਵਿੱਚ ਪਲੱਗ ਦਾ ਇਹਦੇ ਨਾਲ ਹੀ ਹੋਣਾ ਚਾਹੀਦਾ ਹੈ। ਆਪਾਂ ਇੱਕ ਸਵਿੱਚ ਚੱਕਾਂਗੇ, ਸਵਿੱਚ ਨੂੰ ਅਸੀਂ ਪਲੱਗ ਦੇ ਨਾਲ ਹੀ ਸੱਜੇ ਵਾਲੇ ਪਾਸੇ ਲਾ ਦੇਵਾਂਗੇ, ਠੀਕ ਆ ਜੀ। ਅਤੇ ਜੇ ਮੰਨ ਕੇ ਚਲੋ ਆਪਣੇ ਕੋਲੇ ਇੱਥੇ ਇੱਕ ਪੱਖੇ ਦਾ ਪੁਆਇੰਟ ਹੀ ਹੈਗਾ, ਦੋ ਮੋਡਿਊਲ ਰੈਗੂਲੇਟਰ ਹੈਗਾ, ਜੇ ਅਸੀਂ ਇਹ ਰੈਗੂਲੇਟਰ ਸੱਜੇ ਪਾਸੇ ਲਾਉਂਦੇ ਹਾਂ ਜਾਂ ਖੱਬੇ ਪਾਸੇ ਲਾਉਂਦੇ ਹਾਂ, ਠੀਕ ਆ ਜੀ, ਅਤੇ ਕਿੱਧਰਲੀ ਸਾਈਡ 'ਤੇ ਸੈਟਿੰਗ ਰਹੂਗੀ? ਜੇ ਆਪਾਂ ਇਹਦਾ ਸਵਿੱਚ ਦੇ ਨਾਲ ਸੱਜੇ ਪਾਸੇ ਲਾਉਂਦੇ ਹਾਂ ਲਾਉਂਦੇ ਹਾਂ ਰੈਗੂਲੇਟਰ ਨੂੰ, ਅਤੇ ਫਿਰ ਇਹਦਾ ਸਵਿੱਚ ਨਾਲ ਨਹੀਂ ਲੱਗ ਸਕਦਾ, ਠੀਕ ਆ ਜੀ। ਆਪਾਂ ਕੀ ਕਰਨਾ ਹੈ? ਰੈਗੂਲੇਟਰ ਨੂੰ ਪਲੱਗ ਦੇ ਨਾਲ ਸੁੱਚ ਜਿਹੜਾ ਹੈਗਾ ਉਹਦੇ ਨਾਲ ਲਾਵਾਂਗੇ, ਠੀਕ ਆ ਜੀ। ਆਪਾਂ ਕੀ ਕਰਨਾ ਹੈ? ਪਹਿਲੇ ਨੰਬਰ 'ਤੇ ਆਪਾਂ ਏ ਸੀ ਦਾ ਪੁਆਇੰਟ ਦੇ ਦਿੰਦੇ ਹਾਂ। ਕਾਰਨ ਕੀ ਆ? ਫਸਟ ਨੰਬਰ 'ਤੇ ਏ ਸੀ ਦਾ ਪੁਆਇੰਟ ਆ ਜਾਊਗਾ, ਕਿਉਂਕਿ ਜਿਹੜਾ ਰੈਗੂਲੇਟਰ ਹੋਊਗਾ, ਰੈਗੂਲੇਟਰ ਦਾ ਸੁੱਚ ਹੀ ਇਹ ਨਾਲ ਹੀ ਆ ਜਾਊਗਾ, ਰੈਗੂਲੇਟਰ ਦਾ ਸੁੱਚ ਵੀ ਇਸ ਦੇ ਨਾਲ ਹੀ ਆ ਜਾਊਗਾ। ਹੁਣ ਆਪਾਂ ਕੀ ਕਰਨਾ ਹੈ? ਪਹਿਲਾਂ ਸਵਿੱਚ ਲਾਵਾਂਗੇ ਪਲੱਗ ਦੇ ਨਾਲ, ਠੀਕ ਆ ਜੀ। ਅਸੀਂ ਪਲੱਗ ਦੇ ਨਾਲ ਸਵਿੱਚ ਲਾ ਲਿਆ, ਠੀਕ ਆ ਜੀ। ਇਸ ਤੋਂ ਬਾਅਦ ਇਹ ਹੈਗਾ ਪੱਖੇ ਦਾ ਸਵਿੱਚ, ਤੇ ਪੱਖੇ ਦੇ ਸਵਿੱਚ ਦੇ ਨਾਲ ਕੀ ਕਰਨਾ ਅਸੀਂ? ਰੈਗੂਲੇਟਰ ਲਾਉਣਾ ਹੈ। ਅਸੀਂ ਪੱਖੇ ਦੇ ਸਵਿੱਚ ਦੇ ਨਾਲ ਰੈਗੂਲੇਟਰ ਲਗਾ ਦਿੰਦੇ ਹਾਂ, ਠੀਕ ਆ ਜੀ। ਲੋਕ ਨੂੰ ਬਸ ਧਿਆਨ ਨਾਲ, ਬੜੇ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਨੂੰ ਇਹਦੇ ਵਿੱਚ ਲੋਕ ਦੇ ਵਿੱਚ ਲੋਕ ਫਸਾਵਾਂਗੇ, ਇਹਨੂੰ ਇੱਕ ਸਾਈਡ 'ਤੇ ਦਬਾ ਦੇਵਾਂਗੇ ਅਤੇ ਦੂਜੀ ਸਾਈਡ 'ਤੇ ਵੀ ਥੋੜ੍ਹਾ ਜਿਹਾ ਇਸ ਨੂੰ ਦਬਾ ਦੇਵਾਂਗੇ, ਜਿਸ ਨਾਲ ਕਿ ਇਹ ਪ੍ਰੋਪਰ ਇਹਦੀ ਫਿਟਿੰਗ ਹੋ ਜੂਗੀ। ਹੁਣ ਆਪਣੇ ਕੋਲ ਇੱਕ ਦੋ ਮੋਡਿਊਲ ਬਚਦੇ ਆ, ਦੋ ਮੋਡਿਊਲਾਂ ਵਿੱਚ ਆਪਾਂ ਪਹਿਲਾਂ ਹੀ ਐਡਜਸਟ ਕਰ ਲੈਣਾ ਵੀ ਕਿਹੜੀ ਜਗ੍ਹਾ ਤੇ ਕਿੰਨੇ ਪੁਆਇੰਟ ਐਡਜਸਟ ਹੁੰਦੇ ਆ। ਠੀਕ ਆ ਜੀ। ਫਸਟ ਨੰਬਰ ਤੇ ਬੈੱਡ ਦੇ ਸੱਜੇ ਪਾਸੇ ਆਪਣੇ ਕੋਲ ਸਵਿੱਚ ਆ ਜਾਣੇ, ਖੱਬੇ ਪਾਸੇ ਆਪਣਾ ਹੈਗਾ ਬੈੱਡ। ਠੀਕ ਆ ਜੀ। ਆਪਾਂ ਹੁਣ ਇੱਥੇ ਲਾਵਾਂਗੇ ਏ ਸੀ ਦਾ ਸਵਿੱਚ, ਡੀ ਪੀ ਸੁੱਚ ਲਾਵਾਂਗੇ, ਕਿਉਂਕਿ ਡੀ ਪੀ ਸੁੱਚ ਦੇ ਨਾਲ ਇਹ ਹੁੰਦਾ ਜਿਹੜੀ ਹੈਗੀ ਆ ਨਿਊਟਰਲ ਔਰ ਫੇਸ ਦੋਨੋਂ ਕੱਟੀਆਂ ਜਾਂਦੀਆਂ। ਅਸੀਂ ਖੱਬੇ ਵਾਲੀ ਸਾਈਡ ਤੇ ਲਾਵਾਂਗੇ ਏ ਸੀ ਦਾ ਪੁਆਇੰਟ, ਦੋ ਮੋਡਿਊਲ ਵਾਲਾ ਡੀ ਪੀ ਸੁੱਚ। ਠੀਕ ਆ ਜੀ। ਤੇ ਜਿਸ ਦੇ ਨਾਲ ਇਹ ਹੋਊਗਾ, ਆਪਾਂ ਥੋੜ੍ਹਾ ਜਿਹਾ ਇੱਥੋਂ ਹਲਕਾ ਜਿਹਾ ਲੋਕਾਂ ਦੇ ਵਿੱਚ ਫਸਾ ਕੇ, ਠੀਕ ਆ ਜੀ, ਤੇ ਉੱਪਰਲੇ ਸਾਈਡ ਤੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਦਬਾ ਦੇਣਾ। ਇਹ ਸਾਡੀ ਸ਼ੀਟ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਆਪਾਂ ਇਹ ਬੈੱਡ ਦੇ ਕਿਹੜੀ ਸਾਈਡ ਤੇ ਲਾਵਾਂਗੇ? ਜੇ ਮੰਨ ਕੇ ਚਲੋ ਆਪਣਾ ਬੈੱਡ ਹੈਗਾ ਏ ਖੱਬੇ ਪਾਸੇ, ਠੀਕ ਆ, ਤੇ ਇਹ ਸ਼ੀਟ ਆਪਣੀ ਲਾਵਾਂਗੇ ਬੈੱਡ ਦੇ ਕਿੱਧਰਲੇ ਪਾਸੇ ਲਾਵਾਂਗੇ? ਖੱਬੇ ਪਾਸੇ ਹੀ ਲਾਵਾਂਗੇ। ਠੀਕ ਆ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਧੰਨਵਾਦ ਜੀ।